ਮੌਸਮ ਦੀ ਮਾਰ ਜਿਹੜਾ ਕਿਸਾਨ ਝੇਲ ਰਿਹਾ ਜੀ, ਪਰ ਜਿਹੜੀ ਸਰਕਾਰ ਵੱਲੋਂ ਵਧੀਆ ਯਤਨ ਕੀਤੇ ਗਏ ਹੋਏ ਨੇ, ਪਰਿਆਪਤ ਸਥਾਨ ਇਹਨਾਂ ਨੂੰ ਦਿੱਤਾ ਗਿਆ ਹੈ, ਸ਼ੈੱਡਾਂ ਖਾਲੀ ਕਰਵਾ ਦਿੱਤੀਆਂ ਗਈਆਂ ਨੇ। ਕੋਈ ਵੀ ਜ਼ਿਮੀਂਦਾਰ ਜੇਕਰ ਕੋਈ ਮਾਲ ਲੈ ਕੇ ਆ ਰਿਹਾ, ਉਹਨਾਂ ਦਾ ਮਾਲ ਸ਼ੈੱਡਾਂ ਦੇ ਵਿੱਚ ਉਤਰ ਰਿਹਾ ਆ। ਦਿੱਕਤ ਤਾਂ ਹੈਗੀ ਹੈ ਬਰਸਾਤ ਕਰਕੇ ਹਰ ਜ਼ਿਮੀਂਦਾਰ ਨੂੰ ਫਸਲ ਲੈ ਕੇ ਆਉਣ ਦੀ, ਵੇਚਣ ਦੀ ਹੈਗੀ, ਪਰ ਇੱਕ ਸ਼ੈੱਡਾਂ ਵਧੀਆ ਹੋਣ ਦੇ ਕਾਰਨ ਤੇ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਦੇ ਕਾਰਨ ਇਹ ਲਾਜ਼ਮੀ ਤੌਰ ਤੇ ਜਿਹੜੀ ਖਰੀਦ ਪ੍ਰਕਿਰਿਆ ਵਧੀਆ ਤੌਰ ਤੇ ਚੱਲ ਰਹੀ ਹੈ ਤੇ ਉਹਨਾਂ ਦਾ ਮਾਲ ਜਿਹੜਾ ਆ ਗਿੱਲਾ ਨਹੀਂ ਹੋ ਪਾ ਰਿਹਾ ਤੇ ਲੇਬਰ ਜਿਹੜੀ ਹੈ ਮੰਡੀ ਦੇ ਵਿੱਚ ਪਰਿਆਪਤ ਹੋਣ ਦੇ ਕਾਰਨ ਵਧੀਆ ਤਰੀਕੇ ਨਾਲ ਸੁਚਾਰੂ ਰੂਪ ਨਾਲ ਜਿਹੜਾ ਕੰਮ ਚੱਲ ਰਿਹਾ ਹੈ ਜੀ।
ਮੁਸ਼ਕਲ ਤੇ ਸਭ ਇੱਥੇ ਕੋਈ ਨਹੀਂ, ਤਾਂ ਮੌਸਮ ਦੀ ਹੈ ਮੁਸ਼ਕਲ ਜੇ ਬਿਆ ਖਰਾਬ ਕੰਮ, ਉਹਦਾ ਦਿੱਕਤ ਨਹੀਂ ਕੋਈ ਵੀ ਇੱਥੇ। ਜੋ ਵੀ ਸਾਡਾ ਮਾਲ ਹੈਗਾ ਸ਼ੈੱਡ ਥੱਲੇ ਆ।
ਪ੍ਰਬੰਧ ਕਿਹੋ ਜਿਹੇ ਨੇ ਇੱਥੇ?
ਪ੍ਰਬੰਧ ਬਹੁਤ ਵਧੀਆ ਜੀ, ਕੋਈ ਦਿੱਕਤ ਵਾਲੀ ਨਹੀਂ ਗੱਲ ਇੱਥੇ।
ਜੇਕਰ ਬਾਰਿਸ਼ ਅੱਗੇ ਵੀ ਕੰਟੀਨਿਊ ਰਹਿੰਦੀ ਹੈ ਤਾਂ ਜਿਹੜੀ ਫਸਲ ਜਿਹੜੀ ਹੈਗੀ ਹੈ ਕਿਸਾਨ ਦੀ ਵਧੀਆ ਤਰੀਕੇ ਨਾਲ ਸੰਭਾਲੀ ਜਾਏਗੀ, ਕਿਉਂਕਿ ਹਰ ਕਿਸੇ ਦੇ ਕੋਲ ਵਿਆਪਕ ਸੰਬੰਧ ਤਿਆਰੀਆਂ ਹੈਗੀਆਂ ਨੇ, ਤਰਪਾਲਾਂ ਦਾ ਇੰਤਜ਼ਾਮ ਹੈਗਾ ਆ, ਕਰੇਟਾਂ ਦਾ ਇੰਤਜ਼ਾਮ ਹੈਗਾ ਆ। ਸਾਡੀ ਜਿਹੜੀ ਮਾਰਕੀਟ ਕਮੇਟੀ ਹੈਗੀ ਆ, ਡੀਐਫਐਸਸੀ ਮਹਿਕਮਾ ਹੈਗਾ ਆ, ਉਹਨਾਂ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਗੱਡੀਆਂ ਦੇ ਪ੍ਰਬੰਧ ਕੀਤੇ ਹੋਏ ਨੇ, ਸ਼ੈੱਡਾਂ ਖਾਲੀ ਨੇ, ਆਰਾਮ ਦੇ ਨਾਲ ਮਾਲ ਉੱਥੇ ਲਾ ਕੇ ਭਰਿਆ ਜਾ ਰਿਹਾ ਹੈ।
ਦੇਖੋ ਜੀ, ਕਿਸਾਨ ਦੀ ਜਦੋਂ ਫਸਲ ਆਉਂਦੀ ਹੈ, ਸਾਡਾ ਯਾਨੀ ਕਿ ਪਹਿਲਾਂ ਇਹ ਹੁੰਦਾ ਪ੍ਰਾਇਓਰਟੀ ਯਾਨੀ ਕਿ ਸਾਲ ਦੀ ਫਸਲ ਸਾਂਭੀ ਜਾਵੇ ਤੇ ਸਾਡੀਆਂ ਸ਼ੈੱਡਾਂ ਵਗੈਰਾ ਯਾਨੀ ਕਿ ਪੂਰੇ ਪੂਰੇ ਯਾਨੀ ਕਿ ਤਰੀਕੇ ਨਾਲ ਯਾਨੀ ਕਿ ਖਾਲੀ ਹੈ। ਸ਼ੈੱਡਾਂ ਥੱਲੇ ਫਸਲ ਆ ਕਿਸਾਨਾਂ ਦੀ, ਯਾਨੀ ਕਿ ਕੋਸ਼ਿਸ਼ ਕਰੀ ਯਾਨੀ ਕਿ ਕੋਈ ਪ੍ਰੋਬਲਮ ਨਾ ਹੋਵੇ।